ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਾਨਪੁਰੀ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ ਅੱਜ ਪਾਪਾ ਪਹੁੰਚ ਚੁੱਕੇ ਆ ਵੱਲਾ ਮੰਡੀ, ਜੋ ਪਸ਼ੂ ਲੈ ਕੇ ਚਾਰ ਪੰਜ ਮਈਆਂ ਵੱਡੀਆਂ ਲੈ ਕੇ ਪਹੁੰਚੇ ਆ। ਤੇ ਅੱਜ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਜੀ ਵਧੀਆ। ਅੱਜ ਪਹੁੰਚ ਗਏ ਮੰ- ਵੱਲਾ ਮੰਡੀ।
ਹੋਰ ਠੀਕ ਠਾਕ ਹੈ? ਹਾਂ, ਅਸੀਂ ਤਾਂ ਕੱਲ੍ਹ ਦੇ ਆਏ ਆ ਵੀਰ ਜੀ।
ਹਾਂਜੀ, ਕਿੰਨੇ ਕੁ ਡੰਗਰ ਲਿਆਂਦੇ ਜੀ?
ਡੰਗਰ ਛੇ ਮੱਝਾਂ ਲਿਆਂਦੀਆਂ ਸੀ ਤੇ ਦੋ ਗਾਵਾਂ, ਅੱਠ ਲਿਆਂਦੇ ਸੀ, ਚਾਰ ਵੇਗੇ ਆ ਤੇ ਛੇ ਰਹਿ ਗਏ ਆ।
ਹਾਂਜੀ। ਅੱਛਾ ਅੱਛਾ, ਹੁਣ
ਹਾਂ, ਆ ਚਾਰ ਝੋਟੀਆਂ ਜੇ ਆਪਣੇ ਕੋਲ ਅੱਜ ਤੇ ਦੋ ਗਾਵਾਂ।
ਚਵੇਂ ਸੂਈਆਂ ਜੇ?
ਨਹੀਂ ਜੀ, ਇੱਕ ਸੂਈ ਆ, ਇੱਕ ਤੋਕੜ ਗੱਭਣ ਜੇ ਤੇ ਦੋ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ। ਅੱਛਾ, ਮੰਡੀ ਮੰਡੀ ਕਿੱਦਾਂ ਵਾਹਵਾ ਭਰੀ ਜੇ?
ਹਾਂਜੀ ਹਾਂਜੀ। ਮੰਡੀ ਆ ਵੇਖੋ ਕਿਦਾਂ ਭੈਣ ਭਰਾ ਬੈਠੇ, ਪੂਰਾ ਰੌਣਕ ਮੇਲਾ ਚੱਲਣ ਡਿਆ, ਕੋਈ ਆਉਣ ਡਿਆ, ਕੋਈ ਜਾਣ ਡਿਆ, ਰੌਣਕਾਂ ਲੱਗੀਆਂ।
ਹਾਂਜੀ, ਕਿੰਨੇ ਕੁ ਪਸ਼ੂ ਵੇਚਤੇ ਫਿਰ ਹੁਣ ਤੱਕ?
ਪਸ਼ੂ ਵਿਕੇ ਚਾਰ ਕੇ।
ਚਲੋ ਫਿਰ ਵਿਖਾਈਏ ਅਸੀਂ ਖੋਲ ਕੇ,
ਖੋਲ ਕੇ ਵਿਖਾ ਦਿੰਦੇ ਆ, ਕਿਹੜੀ ਵਿਖਾਈਏ ਪਹਿਲਾਂ?
ਦੱਸ ਦਿਓ ਜਿਹੜੀ ਵਿਖਾਉਣੀ ਉਹ ਵਿਖਾ ਦਿੰਦੇ। ਇਹ ਕਿੱਦਾਂ ਜੇ?
ਇਹ ਚਾਰ ਮਹੀਨੇ ਦੇ ਗੱਭਣ ਜੇ, ਸੱਤ ਕਿਲੋ ਦੁੱਧ ਜੇ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਠੰਡੀ ਸੀਲ ਆ,
ਚਾਰਾਂ ਮਹੀਨਿਆਂ ਦੀ ਗੱਭਣ ਆ, ਸੱਤ ਕਿਲੋ ਦੁੱਧ ਦੇ ਥੱਲੇ ਦੱਸਣ ਦੇ।
ਪਿਓਰ ਨੀਲੀ ਦੀ ਆ।
ਹਾਂਜੀ, ਵੱਡੀ ਮੱਝ ਆ, ਵੱਡੇ ਜੋੜਾਂ ਜੰਮਦੀ ਜੇ।
ਨਿਸ਼ਾਨੀਆਂ ਨਿਸ਼ਾਨੀਆਂ ਸਾਰੀਆਂ ਵਿਖਾ ਦੀਆਂ।
ਤੇ ਵੀਰ ਜੀ ਕਿਹੜਾ ਕੀ ਮੁੱਲ ਰੱਖਣਾ ਜੇ ਇਹਦਾ?
ਹਾਂਜੀ,
ਮੁੱਲ ਕੀ ਰੱਖਣਾ ਜੇ ਇਹਦਾ?
ਮੁੱਲ ਤੇ ਤਾਂ ਪਝੱਤਰ ਹਜ਼ਾਰ ਆ, ਪਰ ਸੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਮੰਡੀ ਦਾ ਮੁੱਲ ਕਿ ਘਰ ਦਾ ਜੇ?
ਹਾਂਜੀ, ਨਹੀਂ ਮੰਡੀ ਦਾ ਕੇ ਹੋਰ ਵੀ ਮਾਨ ਕਰ ਦਾਂਗੇ ਵਿੱਚੋਂ ਜੀ, ਪੰਜ ਹਜ਼ਾਰ ਹੋਰ ਕਰ ਦਾਂਗੇ, ਪੈਂਹਠ ਹਜ਼ਾਰ ਦੀ ਛੱਡ ਦਾਂਗੇ।
ਹਾਂਜੀ, ਕਿੰਨਾ ਮਾਨਤਾਨ ਕਰੋਗੇ? ਠੀਕ ਹੈ, ਹੋਰ ਮਾਨਤਾਨ ਖੁੱਲਾ ਕਰ ਦਿਓ।
ਬਾਕੀ ਵੀਰ ਕੋਈ ਫੋਨ ਲਾਏ ਹੋਰ ਮਾਨ ਕਰਾਂਗੇ, ਖੁੱਲਾ ਡੁੱਲਾ ਕਰਾਂਗੇ ਮਾਨ ਕੇ।
ਹਾਂਜੀ, ਹੁਣ ਅਗਲੀ ਮਹੀਂ ਵਿਖਾਈਏ।
ਆਹ ਝੋਟੀ ਸੂਈ ਜੇ, ਸੂਈ ਨੂੰ ਕੋਈ ਪੰਜੀ ਦਿਨ ਹੋ ਗਿਆ, ਸੋਲਾਂ ਲੀਟਰ ਦੁੱਧ ਜੇ ਤਿਆਰ, ਹਰਿਆਣੇ ਦੀ ਝੋਟੀ ਆ।
ਹਾਂਜੀ ਹਾਂਜੀ, ਬਹੁਤ ਵੱਡੇ ਥਣ ਲੇਵੇ ਦੀ ਮਹੀਂ।
ਇਹ ਠੰਡੀ ਧੀਰੀ।
ਕਿੰਨਵਾਂ ਸੂਆ ਜੇ ਵੀਰ ਜੀ?
ਦੂਜਾ ਸੂਆ, ਮੂੰਹ ਛੇ ਦੰਦ ਜੇ ਜੇ।
ਅੱਛਾ, ਤੇ ਕਿੰਨਾ ਦੁੱਧ ਰੈਡੀ ਇਹਦੇ ਕੋਲ?
ਹਾਂਜੀ ਹਾਂਜੀ। ਸੋਲਾਂ ਲੀਟਰ ਤਿਆਰ ਜੇ, ਕੰਡੇ ਵਾਲਾ ਪੰਦਰਾਂ ਕਿਲੋ ਜੇ।
ਠੀਕ ਹੈ, ਤੇ ਕਿੰਨੇ ਕੁ ਚਿਰ ਹੋਇਆ ਸੂਈ ਨੂੰ ਇਹਨੂੰ?
ਸੂਈ ਨੂੰ ਪੰਜ ਕੁ ਦਿਨ ਹੋ ਗਏ ਜੇ। ਆਹ ਜੇ ਜਵਾਕ ਇਹਦਾ
ਹਾਂਜੀ, ਆਹ ਜਵਾਕ ਜੇ ਕੋਈ ਆਪਣੀ ਮਰਜ਼ੀ ਨਾਲ ਵੇਖ ਸਕੇ। ਤੇ ਵਿਖਾਈਏ ਖੋਲ ਕੇ ਇਹਨੂੰ।
ਬੋਲੀਏ
ਵੀਰ ਜੀ ਕਿੰਨਾ ਕੁ ਦੁੱਧ ਚਵਾ ਜੂ ਫਿਰ ਇਹ?
ਦੁੱਧ ਕਰੇਗੀ ਸਤਾਰਾਂ ਅਠਾਰਾਂ ਲੀਟਰ ਵੀ ਜੀ।
ਕੀ ਮੁੱਲ ਰੱਖੀ ਇਹਦਾ ਫਿਰ?
ਮੁੱਲ ਵੀ ਜਿੱਦਾਂ ਜੇ ਸਾਰੇ ਵੀਰ ਭਰਾ ਵੇਖਣ ਦੇ ਚੱਲਣ ਡਿਆ ਮੰਡੀ ਦਾ ਰੇਟ, ਮੰਡੀ ਦਾ ਰੇਟ ਲਈਏ ਢਾਈ ਲੱਖ ਰੁਪਈਆ ਇਹਦਾ, ਪਰ ਆਪਾਂ ਢਾਈ ਨਹੀਂ ਕਰਨਾ,
ਹਾਂਜੀ ਹਾਂਜੀ, ਕਿੰਨੇ ਦੇ ਦਈਏ ਜੱਸ ਨੂੰ?
ਦੋ ਲੱਖ ਰੁਪਈਏ ਦੇ ਦੇ ਦਾਂਗੇ।
ਇਹ ਮਾਨਤਾਨ ਕਰੀਏ ਖੁੱਲਾ।
ਦਸ ਹਜ਼ਾਰ ਹੋਰ ਮਾਨ ਕਰ ਦਾਂਗੇ, ਇੱਕ ਨੱਬੇ ਦੇ ਦਾਂਗੇ।
ਚਲੋ ਠੀਕ ਹੈ ਵੀਰ ਜੀ, ਹੋਰ ਮੌਕੇ ਤੇ ਕਰ ਦਿਓ ਮਾਨਤਾਨ।
ਮੌਕੇ ਤੇ ਹੁਣੇ ਹੀ ਕਰ ਦੇਣਾ ਜੀ।
ਕਿੰਨਾ ਕਰ ਦੇਣਾ ਜੇ?
ਦਸ ਹਜ਼ਾਰ ਹੀ ਹੋਰ ਡਾਲਾਂਗੇ, ਇੱਕ ਅੱਸੀ ਦੇ ਦਾਂਗੇ, ਬਾਕੀ ਵੀਰ ਕੋਈ ਫੋਨ ਲਾਏ।
ਚੱਲ ਦੋ ਹਜ਼ਾਰ ਹੋਰ ਕਰ ਦਿਓ ਫਿਰ।
ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਅੱਗੇ ਵਿਖਾਈਏ ਆਪਣੀ।
ਇਹ ਵੀ ਸੂਈ ਸਵਾਈ ਜੇ, ਤਾਜ਼ੀ ਸੂਈ ਜੇ, ਉਹਨਾਂ ਸੱਤ ਦਿਨ ਸੂਈ ਨੂੰ ਹੋਇਆ ਜੇ।
ਇਹਦੇ ਕੋਲ ਕਿੰਨਾ ਦੁੱਧ ਰੈਡੀ ਜੇ ਇਹਦੇ ਕੋਲ?
ਇਹ ਥੱਲੇ ਪੰਦਰਾਂ ਕਿਲੋ ਜੇ ਕੰਡੇ ਵਾਲਾ ਤਿਆਰ।
ਤੇ ਕਿੰਨਵਾਂ ਸੂਆ ਜੇ?
ਇਹ ਦੂਜਾ ਸੂਆ ਜੇ, ਮੂੰਹ ਛੇ ਦੰਦ ਜੇ ਦੇ।
ਠੀਕ ਜੇ, ਵਿਖਾਈਏ ਖੋਲ ਕੇ।
ਲਓ ਜੀ।
ਤੇ ਪੰਦਰਾਂ ਕਿਲੋ ਦੁੱਧ ਰੈਡੀ ਦੱਸਣ ਦੇ ਆ। ਥਣ ਭਾਂਡੇ ਚੰਗੀ ਆ,
ਲੈਂਦਾ ਨਹੀਂ ਪਾਣੀ ਉਹ ਤੇ ਹੈ ਜੀ। ਮੋਟਰਸਾਈਕਲ ਲੈ ਰਹੀ ਪਾਣੀ ਵਾਲਾ ਤੇ ਲੈ ਜਾ, ਲੈ ਲੈ ਕਾਕਾ ਨਾਲ।
ਇੱਥੇ ਲਾਗੋਂ ਲੈ ਆਉਣੇ ਜੇ ਲੱਗ ਗਿਆ ਤੇ ਕੋਈ ਵੀ।
ਥੱਲਿਓਂ ਕਾਫੀ ਤਿਆਰ ਹੋਈ ਹੈ। ਵੇਖ
ਐਨ ਮੰਡੀ ਵੱਲ ਨੂੰ ਤੁਰਿਆ ਉਹ ਐਨ।
ਵੀਰ ਜੀ, ਕੀ ਮੁੱਲ ਰੱਖਣਾ ਇਹਦਾ ਫਿਰ?
ਮੁੱਲ ਵੇ ਜੇ ਮੰਡੀ ਹਿਸਾਬ ਨਾਲ ਦਾ ਦੋ ਲੱਖ ਕਰਦੇ ਆ ਆਪਾਂ, ਪਰ ਆਪਾਂ ਦੋ ਲੱਖ ਦੀ ਦੇਣੀ ਨਹੀਂ, ਇੱਕ ਅੱਸੀ ਦੀ ਦੇ ਦਾਂਗੇ।
ਹਾਂਜੀ,
ਵੀਹ ਹਜ਼ਾਰ ਹੀ ਛੋਟ ਕਰ ਦੇਣੀ ਆ,
ਹੋਰ ਛੋੜ ਕਰੋ, ਮਾਨਤਾਨ ਖੁੱਲਾ ਕਰਿਓ ਫਿਰ।
ਪੰਜ ਹਜ਼ਾਰ ਹੀ ਹੋਰ ਛੱਡ ਦਾਂਗੇ, ਇੱਕ ਪਝੱਤਰ ਦੀ ਦੇ ਦਾਂਗੇ।
ਪੂਰੇ ਸੱਤਰ ਹੀ ਜਾਣ ਦੀ ਹੈ।
ਸੱਤਰ ਦੀ ਆਉਂਦੀ ਨਹੀਂ ਪਰ ਦੇ ਦਾਂਗੇ ਜਦੋਂ ਕਹਿ ਤਾ ਤੇ। ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨ ਤਾਨ ਕਰਾਂਗੇ ਖੁੱਲਾ।
ਚਲੋ ਠੀਕ ਹੈ ਜੀ। ਚਲੋ ਅੱਗੇ ਆ ਝੋਟੀ ਆ ਗਈ, ਪਹਿਲਣ ਸੂਆ।
ਇਹ ਪਹਿਲੇ ਸੂਏ ਚਾਰ ਦੰਦ ਮੂੰਹ ਦੀ ਜੇ, ਅਜੇ ਵੀਹ ਦਿਨ ਸੂਣ ਚ ਰਹਿੰਦੀ ਏ ਝੋਟੀ, ਕੱਚੀ ਆ ਥੋੜੀ ਜਿਹੀ ਦਸ ਵੀਹ ਦਿਨ, ਬਾਕੀ ਥੋੜੀ ਡਰਦੀ ਆ ਜੇ, ਏਦਾਂ ਵਿਖਾ ਦਿੰਦੇ ਆ।
ਹਾਂਜੀ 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 ਥੱਲਿਓਂ ਕਾਫੀ ਤਿਆਰ ਹੁੰਦੀ ਵਧੀਆ, ਥਾਂ ਤੋਂ ਚੰਗਾ।
ਚੰਗੀ ਥੱਲੇ ਜੇ ਤਿਆਰ ਹੋਣ ਡਈ ਆ ਜੇ, ਕੱਲਾ ਕੱਲਾ ਥਣ ਲੱਗਾ ਝੋਟੀ ਦਾ।
ਵਿਖਾਈਏ ਖੋਲ ਕੇ ਇਹਨੂੰ।
ਥੋੜੀ ਡਰਦੀ ਜੇ, ਮੈਂ ਹਨਾ ਰਸ਼ ਬੜਾ ਕੇ ਸੱਟ ਪੇੜ ਲਾ ਦੇਗੀ ਯਾਰ ਜੇ ਇਦਾਂ ਹੀ।
ਹਾਂਜੀ, ਤੇ ਇਹਦਾ ਕੀ ਮੁੱਲ ਰੱਖਣਾ ਜੇ?
ਮੁੱਲ ਜਿੱਦਾਂ ਦੀ ਝੋਟੀ ਆ, ਸਾਫ ਆ, ਨਵਾਂ ਡੰਗਰ ਆ।
ਹਾਂਜੀ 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 ਪੰਜ ਹੀ ਛੋਟ ਕਰ ਦਈਏ ਫਿਰ ਇਹਦੇ ਵਿੱਚੋਂ।
ਮੁੱਲ ਦਾ ਕਰਾਉਂਦੇ ਇੱਕ ਚਾਲੀ ਕਰਾ ਲਓ, ਇੱਕ ਦਸ ਦੀ ਦੇ ਦਾਂਗੇ ਵੀਰ ਜੀ। ਹਾਂ ਚਲੋ ਇੱਕ ਪੰਜ ਦੇ ਦਾਂਗੇ, ਬਾਕੀ ਵੀਰ ਕੋਈ ਫੋਨ ਲਾਏ ਹੋਰ ਮਾਨ ਤਾਨ ਕਰਾਂਗੇ ਵੱਧ ਤੋਂ ਵੱਧ।
ਹਾਂਜੀ ਠੀਕ ਆ। ਤੇ ਕਿੰਨਾ ਕੁ ਦੁੱਧ ਚਵਾਈ ਚਵਾਈ ਜਾਊਗੀ ਇਹ?
ਦੁੱਧ ਪਹਿਲੇ ਸੂਏ ਕੱਢੇਗੀ ਤੇਰਾਂ ਕੁ ਲੀਟਰ ਵੀ।
ਹਾਂਜੀ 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 ਆਹੀ ਪਸ਼ੂ ਆ ਜੀ ਵਿਕਾਊ, ਚਾਰ ਪੰਜ ਪਸ਼ੂ ਆ।
ਹਾਂਜੀ, ਬਾਕੀ ਬੰਨ ਤੇ ਅਜੇ ਬਹਾਨੀ ਝੋਟੀ ਤਿਆਰ ਹੋਣੀ ਆ। ਹਾਂਜੀ, ਬਸ ਦੱਸ ਦੇ।
ਡਰੈਸ ਡਰੈਸ ਕੀ ਆ ਆਪਣਾ ਵੀਰ ਜੀ?
ਐਡਰੈਸ ਆਪਣਾ ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ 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 ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ।
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ। ਸਤਿ ਸ਼੍ਰੀ ਅਕਾਲ।